POSU-NAMA channel ਤੇ ਆਪ ਸਭ ਦਾ ਸਵਾਗਤ ਹੈ। ਪੰਜਾਬੀ ਗਾਇਕਾ ਗੁਲਸ਼ਨ ਕੋਮਲ ਅੱਜ ਕਿਉਂ ਉਦਾਸ ਹੈ? ਗੁਲਸ਼ਨ ਕੋਮਲ ਇੱਕ ਉਹ ਮਿੱਠੀ ਤੇ ਸੁਰੀਲੀ ਆਵਾਜ਼ ਦੀ ਮਲਿਕਾ ਜਿਸ ਦੇ ਗਾਏ ਗੀਤਾਂ ਨੇ ਕਰੋੜਾਂ ਲੋਕਾਂ ਦਾ ਮਨੋਰੰਜਨ ਕੀਤਾ ਔਰ ਅੱਜ ਵੀ ਜਿਨ੍ਹਾਂ ਦੇ ਗੀਤਾਂ ਨੂੰ ਬੜੀ ਸ਼ਿੱਦਤ ਦੇ ਨਾਲ ਗਾਇਆ ਜਾਂਦਾ ਹੈ। ਗੁਲਸ਼ਨ ਕੋਮਲ ਜੀ ਉਸ ਵੇਲੇ ਵੀ ਕਿਤੇ ਨਾ ਕਿਤੇ ਇਸ ਚੀਜ਼ ਨੂੰ ਲੈ ਕੇ ਤੰਗ ਤੇ ਪਰੇਸ਼ਾਨ ਰਹਿੰਦੇ ਸੀ ਕਿ ਜਿਸ ਤਰ੍ਹਾਂ ਉਹਨਾਂ ਨੂੰ ਸਟੇਜ ਦੇ ਉੱਪਰ ਕੋ ਸਿੰਗਰਾਂ ਦੇ ਨਾਲ ਆਉਣਾ ਚਾਹੀਦਾ ਸੀ, ਸ਼ਾਇਦ ਕੋ ਸਿੰਗਰ ਜਿਹੜੇ ਸੀਗੇ ਉਹ ਪੂਰੀ ਤਰ੍ਹਾਂ ਆਜ਼ਾਦੀ ਨਹੀਂ ਸੀ ਦਿੰਦੇ। ਔਰ ਹਾਲਾਂਕਿ ਉਹਨਾਂ ਨੇ ਪੰਜਾਬ ਦੇ ਨਾਮਵਰ ਸਿੰਗਰਾਂ ਦੇ ਨਾਲ ਆਪਣੇ ਗਾਣੇ ਗਾਏ ਨੇ ਔਰ ਅੱਜ ਉਹਨਾਂ ਦੀ ਜ਼ਿੰਦਗੀ ਨੂੰ ਲੈ ਕੇ ਆਪਾਂ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਕਿ ਆਖਰ ਉਹਨਾਂ ਦੀ ਉਦਾਸੀ ਦਾ ਕਾਰਨ ਕੀ ਹੈ, ਕਿਉਂ ਅੱਜ ਉਹ ਮਤਲਬ ਜਿਸ ਸ਼ਿੱਦਤ ਦੇ ਨਾਲ ਉਹਨਾਂ ਦੀ ਆਵਾਜ਼ ਲੋਕਾਂ ਦੇ ਦਿਲਾਂ ਤੇ ਰਾਜ ਕਰਦੀ ਸੀ, ਉਹ ਆਵਾਜ਼ ਜਿਹੜੀ ਹੈ ਅੱਜ ਉਸ ਲੈਵਲ ਦੇ ਨਾਲ ਲੋਕਾਂ ਵਿੱਚ ਨਹੀਂ ਆ ਰਹੀ। ਜਿੰਨੀ ਕੁ ਜਾਣਕਾਰੀ ਦੋਸਤੋ ਮਿਲੀ ਹੈ, POSU-NAMA ਚੈਨਲ ਤੇ ਆਪ ਸਭ ਦੇ ਰੂਬਰੂ ਕਰਨ ਜਾ ਰਿਹਾ ਹਾਂ। ਦੱਸਿਆ ਜਾ ਰਿਹਾ ਕਿ ਗੁਲਸ਼ਨ ਕੋਮਲ ਜੀ ਦਾ ਜਨਮ ਅਠਾਰਾਂ ਮਾਰਚ ਉੱਨੀ ਸੌ ਅਠਤਾਲੀ ਨੂੰ ਹੋਇਆ ਕਪੂਰਥਲੇ ਦੇ ਵਿੱਚ। ਇਹਨਾਂ ਦੇ ਪਿਤਾ ਜੀ ਸਰਦਾਰ ਸਾਧੂ ਸਿੰਘ ਵਿਰਦੀ ਸਾਹਿਬ ਔਰ ਮਾਤਾ ਸ਼੍ਰੀ ਕ੍ਰਿਸ਼ਨਾ ਕੁਮਾਰੀ ਜੀ ਦੇ ਘਰ ਉੱਨੀ ਸੌ ਅਠਤਾਲੀ ਦੇ ਵਿੱਚ ਇਹ ਆਵਾਜ਼ ਜਿਹੜੀ ਹੈ ਉਸ ਦਾ ਜਨਮ ਹੁੰਦਾ ਹੈ। ਬਚਪਨ ਤੋਂ ਦੱਸਿਆ ਜਾ ਰਿਹਾ ਕਿ ਇਹਨਾਂ ਨੂੰ ਹਿੰਦੀ ਗੀਤ ਸੁਣਨੇ ਦਾ ਬੜਾ ਸ਼ੌਕ ਸੀ, ਲੇਕਿਨ ਜਦੋਂ ਗੀਤ ਸੁਣਦੇ ਸੀ ਤੇ ਫਿਰ ਨੈਚੁਰਲੀ ਕਦੇ ਗੁਣਗੁਣਾਉਂਦੇ ਵੀ ਹੋਣਗੇ ਉਹਨਾਂ ਗੀਤਾਂ ਨੂੰ। ਖਾਸ ਕਰਕੇ ਜਦੋਂ ਆਪਾਂ ਅੱਜ ਵੀ ਕੋਈ ਗੀਤ ਹਿੰਦੀ ਦਾ ਸੁਣਦੇ ਹਾਂ ਤੇ ਜੋ ਮਤਲਬ ਬੜਾ ਪਿਆਰਾ ਲੱਗਦਾ ਤੇ ਉਸ ਨੂੰ ਗੁਣਗੁਣਾਉਣ ਦੀ ਅਸੀਂ ਲੋਕ ਕੋਸ਼ਿਸ਼ ਵੀ ਕਰਦੇ। ਤੇ ਗੁਲਸ਼ਨ ਕੋਮਲ ਜੀ ਵੀ ਹਿੰਦੀ ਗੀਤਾਂ ਦੇ ਕਾਫੀ ਮੁਰੀਦ, ਕਾਫੀ ਗੀਤ ਸੁਣਦੇ ਸਨ। ਹੌਲੀ ਹੌਲੀ ਉਹਨਾਂ ਨੂੰ ਵੀ ਚੇਟਕ ਜਿਹੜੀ ਹੈ ਉਹ ਗੀਤ ਗਾਉਣ ਦੀ ਲੱਗ ਪਈ। ਕਪੂਰਥਲੇ ਦੇ ਵਿੱਚ ਹੀ ਉਹਨਾਂ ਨੇ ਟੈਂਥ ਕਲਾਸ ਪਾਸ ਕੀਤੀ ਹੈ ਔਰ ਉਸ ਤੋਂ ਬਾਅਦ ਉਹਨਾਂ ਨੇ ਆਪਣੀ ਗਾਇਕੀ ਦਾ ਜਿਹੜਾ ਸਫ਼ਰ ਹੈ ਉਹ ਸ਼ੁਰੂ ਕਰ ਦਿੱਤਾ ਹੈ। ਦੱਸਦੇ ਆ ਕਿ ਉਹਨਾਂ ਦੀ ਆਵਾਜ਼ ਇੰਨੀ ਖੂਬਸੂਰਤ ਸੀ, ਇੰਨੀ ਮਿੱਠੀ ਤੇ ਸੁਰੀਲੀ ਸੀ, ਜੋ ਵੀ ਉਹਨਾਂ ਦੀ ਆਵਾਜ਼ ਨੂੰ ਇੱਕ ਵਾਰ ਸੁਣਦਾ ਤੇ ਉਸ ਦਾ ਦਿਲ ਕਰਦਾ ਕਿ ਇਹਨਾਂ ਦੀ ਆਵਾਜ਼ ਦੇ ਨਾਲ ਹੋਰ ਮੈਂ ਜੁੜਾਂ ਔਰ ਇਹਨਾਂ ਦੇ ਗਾਏ ਹੋਰ ਗੀਤਾਂ ਨੂੰ ਸੁਣਾਂ। ਉੱਨੀ ਸੌ ਤਰਿਆਸੀ ਦੇ ਵਿੱਚ ਕੱਢਣਾ ਰੁਮਾਲ ਦੇ ਗਿਓ, ਇਹ ਗੀਤ ਬੜਾ ਮਕਬੂਲ ਹੋਇਆ ਸੀ। ਸੀ ਨਹੀਂ ਕਹਾਂਗਾ, ਉਹ ਗੀਤ ਅੱਜ ਵੀ ਓਨਾ ਹੀ ਮਕਬੂਲ ਹੈ। ਅੱਜ ਵੀ ਲੋਕ ਉਹਨਾਂ ਦੇ ਇਸ ਗੀਤ ਨੂੰ, ਜਿਹੜੀ ਕਿ ਉੱਨੀ ਸੌ ਤਰਿਆਸੀ ਦੇ ਵਿੱਚ ਇਹ ਗੀਤ ਆਇਆ ਤਾਂ ਮਤਲਬ ਉਹ ਮਹਿਫਲਾਂ ਦਾ ਸ਼ਿਕਾਰ ਬਣਦਾ ਸੀ। ਉਸ ਵੇਲਾ ਮੰਜੇ ਜੋੜ ਕੇ ਸਪੀਕਰ ਲਾਏ ਜਾਂਦੇ ਸੀ ਔਰ ਉੱਥੇ ਮਤਲਬ ਇਸ ਤਰ੍ਹਾਂ ਦੇ ਗੀਤ ਵੱਜਦੇ ਸੀ, ਕੱਢਣਾ ਰੁਮਾਲ ਦੇ ਗਿਓ ਵੇ। ਮਤਲਬ ਉਹ ਗੀਤ ਅੱਜ ਵੀ ਉਨੀ ਸ਼ਿੱਦਤ ਦੇ ਨਾਲ ਸੁਣੇ ਜਾਂਦੇ ਨੇ, ਅੱਜ ਵੀ ਉਹਨਾਂ ਨੂੰ, ਅੱਜ ਵੀ ਵਿਹੜੇ ਦਾ ਸ਼ਿੰਗਾਰ ਹੈ ਗੀਤ, ਗੀਤਾਂ ਦੀ ਰੌਣਕ ਨੇ ਆਵਾਜ਼ਾਂ। ਸੋ ਇਸ ਕਰਕੇ ਗੁਲਸ਼ਨ ਕੋਮਲ ਜੀ ਜਿਹੜੇ ਨੇ ਉਹ ਬਹੁਤ ਹੀ ਪਿਆਰ ਦੇ ਨਾਲ ਗੀਤਾਂ ਦੀ ਸਿਲੈਕਸ਼ਨ ਕਰਦੇ ਔਰ ਉਹਨਾਂ ਨੂੰ ਗਾਉਂਦੇ। ਔਰ ਦੱਸਦੇ ਹੈ ਕਿ ਸਭ ਤੋਂ ਪਹਿਲਾਂ ਉਹਨਾਂ ਨੇ ਯਸ਼ ਲੁਧਿਆਣਵੀ, ਸਾਜਨ ਰਾਏਕੋਟੀ ਦਾ ਜਿਹੜਾ ਗੀਤ ਹੈ ਉਹ ਯਸ਼ ਲੁਧਿਆਣਵੀ ਸਾਹਿਬ ਦੇ ਨਾਲ ਉਹਨਾਂ ਨੇ ਗਾਇਆ ਹੈ, ਆ ਲੈ ਚੁੱਕ ਲੈ ਨੱਥ ਮਛਲੀ, ਆ ਲੈ ਚੁੱਕ ਲੈ ਨੱਥ ਮਛਲੀ। ਇਹ ਗੀਤ ਬੜਾ ਮਕਬੂਲ ਹੋਇਆ। ਮੈਂ ਹੁਣ ਵੀ ਜਦੋਂ ਇਹ ਗੀਤ ਐਪੀਸੋਡ ਕਰ ਰਿਹਾ ਸੀ ਤਾਂ ਗੀਤ ਨੂੰ ਸੁਣਿਆ ਤੇ ਬੜਾ ਆਨੰਦ ਆਇਆ। ਔਰ ਪਹਿਲੀ ਵਾਰ ਇਹ ਜਿਹੜਾ ਮਤਲਬ ਕਹਿ ਸਕਦੇ ਹਾਂ ਕਿ ਗੀਤ ਨੇ ਗੁਲਸ਼ਨ ਕੋਮਲ ਦੀ ਇੱਕ ਪਹਿਚਾਨ ਜਿਹੜੀ ਹੈ ਬਣਾ ਕੇ ਰੱਖ ਦਿੱਤੀ। ਕੁਲਦੀਪ ਮਾਣਕ ਸਾਹਿਬ ਦੇ ਨਾਲ ਵੀ ਇਹਨਾਂ ਨੇ ਬਹੁਤ ਸਾਰੇ ਗੀਤ ਗਾਏ ਨੇ, ਸੁਰਿੰਦਰ ਛਿੰਦਾ ਜੀ ਦੇ ਨਾਲ ਵੀ ਬਹੁਤ ਸਾਰੇ ਗੀਤ ਗਾਏ ਨੇ, ਕੁਲਦੀਪ ਪਾਰਸ ਹੋ ਗਿਆ, ਕਰਨੈਲ ਗਿੱਲ ਜੀ ਹੋ ਗਏ, ਤੇ ਮਤਲਬ ਕਹਿ ਸਕਦੇ ਹਾਂ ਕਿ ਇਹਨਾਂ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਕਲਾਕਾਰ ਨੇ ਜਿਨ੍ਹਾਂ ਕਲਾਕਾਰਾਂ ਦੇ ਨਾਲ ਗੁਲਸ਼ਨ ਕੋਮਲ ਜੀ ਨੇ ਗੀਤਾਂ ਨੂੰ ਆਵਾਜ਼ ਦਿੱਤੀ ਹੈ। ਜ਼ਿਆਦਾ ਕਰਕੇ ਉਦੋਂ ਕੀ ਹੁੰਦਾ ਸੀਗਾ ਕਿ ਜਿਹੜਾ ਮੁੱਖ ਕਲਾਕਾਰ ਮੇਲ ਹੁੰਦਾ ਸੀ ਉਹ ਅੱਗੇ ਰਹਿੰਦਾ ਸੀ ਔਰ ਜਿਹੜੀ ਫੀਮੇਲ ਗਾਇਕਾ ਸੀ ਉਹ ਪਿੱਛੇ ਰੱਖਦੇ ਸੀ। ਪਤਾ ਨਹੀਂ ਕਾਰਨ ਕੀ ਹੋ ਸਕਦਾ ਹੈ, ਲੇਕਿਨ ਇਹ ਚੀਜ਼ਾਂ ਸਾਰੀਆਂ ਜਿਹੜੀਆਂ ਗੁਲਸ਼ਨ ਕੋਮਲ ਜੀ ਨੂੰ ਠੀਕ ਨਹੀਂ ਸੀ ਲੱਗਦੀਆਂ ਕਿ ਜੇ ਅਸੀਂ ਡਿਊਟ ਗਾਉਂਦੇ ਆ ਤੇ ਜੋ ਹੱਕ ਤੁਹਾਡਾ ਆਡੀਅੰਸ ਦੇ ਰੂਬਰੂ ਹੋਣ ਦਾ, ਉਹ ਹੀ ਹੱਕ ਸਾਡਾ ਵੀ ਹੈ। ਸੋ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਫਿਲਮਾਂ ਦੇ ਨਾਲ ਵੀ ਜੁੜੇ ਰਹੇ ਨੇ ਔਰ ਅਖਾੜਿਆਂ ਦੇ ਨਾਲ ਵੀ ਜੁੜੇ ਰਹਿੰਦੇ ਨੇ। ਔਰ ਵੱਡੀ ਗੱਲ ਇੱਥੇ ਇਹ ਹੈ ਦੋਸਤੋ ਕਿ ਜਦੋਂ ਪਿੰਡਾਂ ਦੇ ਵਿੱਚ, ਸੱਥਾਂ ਦੇ ਵਿੱਚ ਗੁਲਸ਼ਨ ਕੋਮਲ ਦੀ ਆਵਾਜ਼ ਦਾ ਜ਼ਿਕਰ ਹੁੰਦਾ ਸੀ, ਖੁਦ ਆਵਾਜ਼ ਦੇ ਨਾਲ ਜਾ ਕੇ ਲੋਕਾਂ ਦਾ ਮਨੋਰੰਜਨ ਕਰਦੇ ਸੀ, ਤਾਂ ਉਹ ਮਾਹੌਲ ਬਹੁਤ ਵਧੀਆ ਸੀ, ਲੋਕ ਸੁਣ ਸੁਣਦੇ ਸੀ। ਲੇਕਿਨ ਅੱਜ ਨਵੇਂ ਲੜਕੇ ਲੜਕੀਆਂ ਦੇ ਆਉਣ ਦੇ ਨਾਲ ਗੁਲਸ਼ਨ ਜੀ ਵੀ ਸ਼ਾਇਦ ਇਹ ਮਹਿਸੂਸ ਕਰਦੇ ਨੇ ਕਿ ਹੁਣ ਸਾਡਾ ਦੌਰ ਜਿਹੜਾ ਖਤਮ ਹੋ ਗਿਆ। ਐਸੀ ਗੱਲ ਨਹੀਂ ਹੈ ਗੁਲਸ਼ਨ ਕੋਮਲ ਜੀ, ਜੋ ਸਰੋਤੇ ਉਸ ਵੇਲਾ ਤੁਹਾਨੂੰ ਚਾਹੁੰਦੇ ਸੀ ਉਹ ਅੱਜ ਵੀ ਤੁਹਾਡੀ ਆਵਾਜ਼ ਨੂੰ ਪੂਜਦੇ ਨੇ, ਅੱਜ ਵੀ ਤੁਹਾਡੀ ਆਵਾਜ਼ ਨੂੰ ਸੁਣਨ ਲਈ ਉਤਾਵਲੇ ਨੇ। ਔਰ ਜਦੋਂ ਤੁਸੀਂ ਆ ਪਿਛਲੇ ਦਿਨੀ ਧੀਆਂ ਨੂੰ ਲੈ ਕੇ ਇੱਕ ਗੀਤ ਕੱਢਿਆ ਤੇ ਬੜਾ ਅੱਛਾ ਲੱਗਾ, ਬਹੁਤ ਮਕਬੂਲ ਉਸ ਗੀਤ ਨੇ ਬੜਾ ਪਿਆਰ, ਬੜਾ ਸਤਿਕਾਰ ਲਿੱਤਾ ਹੈ, ਕਿਉਂਕਿ ਤੁਹਾਡੀ ਗਾਇਕੀ ਨੂੰ ਲੋਕ ਸੁਣਦੇ ਨੇ। ਤੁਸੀਂ ਉਹ ਗਾਇਕ ਹੋ ਜਿਨ੍ਹਾਂ ਨੇ ਪਰਿਵਾਰ ਦੇ ਵਿੱਚ ਬੈਠ ਕੇ ਜਿਨ੍ਹਾਂ ਨੂੰ ਅਸੀਂ ਸੁਣਦੇ ਹਾਂ। ਔਰ ਜੇ ਆਪਾਂ ਗੱਲ ਕਰੀਏ ਤੇ ਇਹਨਾਂ ਦੇ ਬਹੁਤ ਸਾਰੇ ਗੀਤ ਜਿਹੜੇ ਖਾਸ ਕਰਕੇ ਮਾਰਕੀਟ ਦੇ ਵਿੱਚ ਆਏ ਨੇ ਔਰ ਇਹਨਾਂ ਇਹਨਾਂ ਦੀ ਆਵਾਜ਼ ਦੇ ਵਿੱਚ ਗੀਤ ਰਿਕਾਰਡ ਵੀ ਹੋਏ ਨੇ। ਬਲਬੀਰ ਸਿੰਘ ਕਲਸੀ ਜੀ ਇਹਨਾਂ ਦੇ ਗੁਰੂ ਹੋਏ ਨੇ ਔਰ ਜਿਨ੍ਹਾਂ ਦੇ ਕੋਲੋਂ ਇਹਨਾਂ ਨੇ ਸੰਗੀਤ ਦੀ ਜਿਹੜੀ ਹੈ ਸਿੱਖਿਆ ਪ੍ਰਾਪਤ ਕੀਤੀ। ਔਰ ਇੱਕ ਗੀਤ ਕੁਲਦੀਪ ਮਾਣਕ ਸਾਹਿਬ ਦਾ ਬੜਾ ਮਕਬੂਲ ਹੋਇਆ ਸੀ, ਘਰੇ ਚੱਲ ਕੱਢੂ ਰੜਕਾ, ਘਰੇ ਚੱਲ ਕੱਢੂ ਰੜਕਾ। ਉਹ ਮਤਲਬ ਇੰਨਾ ਖੂਬਸੂਰਤ ਗੀਤ ਇਹਨਾਂ ਨੇ ਗਾਇਆ ਹੈ ਕਿ ਅੱਜ ਵੀ ਵਿਆਹਾਂ ਸ਼ਾਦੀਆਂ ਦੇ ਉੱਪਰ ਡੀਜੇ ਵਾਲੇ ਉਸ ਗੀਤ ਨੂੰ ਲੈ ਕੇ ਅਨੈਕਟਮੈਂਟ ਕਰਦੇ ਨੇ, ਘਰੇ ਚੱਲ ਕੱਢੂ ਰੜਕਾਂ। ਮਤਲਬ ਇੰਨਾ ਖੂਬਸੂਰਤ ਗਾਇਆ ਹੈ ਕੁਲਦੀਪ ਮਾਣਕ ਸਾਹਿਬ ਨੇ ਔਰ ਗੁਲਸ਼ਨ ਕੋਮਲ ਜੀ ਨੇ ਕਿ ਬਹੁਤ ਆਨੰਦ ਆਇਆ, ਬਹੁਤ ਆਨੰਦ ਆਉਂਦਾ ਇਹਨਾਂ ਨੂੰ ਸੁਣ ਕੇ। ਔਰ ਜੱਟੀਏ ਜੇ ਹੋ ਗਈ ਸਾਧਣੀ, ਮਤਲਬ ਇਹ ਗੀਤ ਜਿਹੜਾ ਹੈ ਉਹ ਸੱਚਮੁੱਚ ਬੜਾ ਮਕਬੂਲ ਹੋਇਆ ਹੈ। ਘਰੇ ਚੱਲ ਕੱਢੂ ਰੜਕਾਂ, ਜੱਟੀਏ ਜੇ ਹੋ ਗਈ ਸਾਧਣੀ, ਮੈਂ ਬਣ ਠਣ ਕੇ ਕੱਤਣ ਬੈਠ ਗਈ, ਬਣ ਠਣ ਕੇ ਕੱਤਣ ਬੈਠ ਗਈ। ਇਹ ਗੀਤ ਜਿਹੜੇ ਨੇ ਇਹਨਾਂ ਦੀ ਆਵਾਜ਼ ਦੇ ਵਿੱਚ ਮਕਬੂਲ ਹੋਏ ਨੇ। ਸੋ ਗੁਲਸ਼ਨ ਕੋਮਲ ਜੀ ਦੇ ਗਾਏ ਹੋਏ ਗੀਤਾਂ ਨੂੰ ਲੈ ਕੇ, ਉਹਨਾਂ ਦੀ ਜ਼ਿੰਦਗੀ ਦੇ ਸਫ਼ਰ ਨੂੰ ਲੈ ਕੇ ਅਸੀਂ ਗੱਲਬਾਤ ਕਰ ਰਹੇ ਹਾਂ। ਔਰ ਇਹਨਾਂ ਤੋਂ ਇਲਾਵਾ ਉਹਨਾਂ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ, ਜੇ ਮੈਂ ਕੋਈ ਗਲਤੀ ਨਾ ਕਰਦਾ ਹੋਵਾਂ ਤਾਂ, ਆਪਣੀ ਆਵਾਜ਼ ਦਾ ਜਿਹੜਾ ਹੈ ਉਹ ਜੌਹਰ ਦਿਖਾਇਆ ਹੈ। ਔਰ ਪੰਜਾਬ ਦੇ ਵਿੱਚ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਉਹਨਾਂ ਦਾ ਬੋਲਬਾਲਾ ਹੈ। ਗੁਲਸ਼ਨ ਕੋਮਲ ਜੀ ਇੱਕ ਬੜੇ ਮਤਲਬ ਖੂਬਸੂਰਤ, ਜਿੰਨੀ ਆਵਾਜ਼ ਉਹਨਾਂ ਦੀ ਖੂਬਸੂਰਤ ਸੀ ਉਨੀ ਹੀ ਖੂਬਸੂਰਤੀ ਅਕਾਲ ਪੁਰਖ ਨੇ ਉਹਨਾਂ ਨੂੰ ਬਖਸ਼ੀ ਹੋਈ ਸੀ। ਔਰ ਜਿੰਨੇ ਵੀ ਉਹਨਾਂ ਨੇ ਮੇਲ ਕਲਾਕਾਰਾਂ ਦੇ ਨਾਲ ਗਾਇਆ, ਉਹਨਾਂ ਦੀ ਮਤਲਬ ਬੜੀ ਵਧੀਆ ਆਪਸ ਵਿੱਚ ਹੀ ਟਿਊਨਿੰਗ ਸੀਗੀ। ਉਹਨਾਂ ਨੇ ਸੁਰਿੰਦਰ ਛਿੰਦਾ ਜੀ ਦੇ ਨਾਲ ਬੜੇ ਗੀਤ ਗਾਏ ਨੇ, ਕੁਲਦੀਪ ਪਾਰਸ ਜੀ ਨਾਲ, ਕਰਨੈਲ ਗਿੱਲ ਜੀ ਦੇ ਨਾਲ ਹੋਰ ਗੀਤ ਗਾਏ ਨੇ, ਔਰ ਇਹ ਜਿਹੜੇ ਗੀਤ ਨੇ ਉਹ ਅੱਜ ਵੀ ਉਨੇ ਹੀ ਮਕਬੂਲ ਨੇ। ਸੋ ਗੁਲਸ਼ਨ ਕੋਮਲ ਜੀ, ਇਸ ਐਪੀਸੋਡ ਦੇ ਜ਼ਰੀਏ ਮੈਂ ਤੁਹਾਨੂੰ ਇੱਕ ਸੁਝਾਅ ਜ਼ਰੂਰ ਦੇਣਾ ਚਾਹੁੰਦਾ ਕਿ ਅੱਜ ਵੀ ਅਸੀਂ ਤੁਹਾਡੀ ਆਵਾਜ਼ ਨੂੰ ਸੁਣਨਾ ਚਾਹੁੰਦੇ ਹਾਂ। ਤੁਸੀਂ ਅੱਜ ਵੀ ਆਪਣੀ ਕਹਿ ਸਕਦੇ ਹਾਂ ਕਿ ਆਵਾਜ਼ ਦੇ ਜ਼ਰੀਏ ਲੋਕਾਂ ਦੇ ਰੂਬਰੂ ਹੋਵੋ। ਤੁਹਾਨੂੰ ਅੱਜ ਵੀ ਉਨਾ ਹੀ ਪਿਆਰ ਕਰਦੀ ਹੈ ਆਡੀਅੰਸ, ਐਸੀ ਕੋਈ ਗੱਲ ਨਹੀਂ ਹੈ, ਤੁਸੀਂ ਨਿਰਾਸ਼ ਨਾ ਹੋਵੋ। ਠੀਕ ਹੈ, ਨਵੇਂ ਕਹਿੰਦੇ ਹੁੰਦੇ ਨਵਾਂ ਨੌ ਦਿਨ ਤੇ ਪੁਰਾਣਾ ਸੌ ਦਿਨ। ਅੱਜ ਵੀ ਤੁਹਾਨੂੰ ਬੜੀ ਸ਼ਿੱਦਤ ਦੇ ਨਾਲ ਉਨਾ ਪਿਆਰ, ਉਨਾ ਸਤਿਕਾਰ ਦਿੱਤਾ ਜਾ ਰਿਹਾ ਹੈ। ਔਰ ਅਸੀਂ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ, ਬੇਨਤੀ, ਫਰਿਆਦ ਕਰਦੇ ਹਾਂ ਕਿ ਤੁਹਾਡੀ ਸਿਹਤ ਬਿਲਕੁਲ ਠੀਕ ਠਾਕ ਰਹੇ, ਤੁਹਾਡੇ ਪਰਿਵਾਰ ਤੇ ਅਕਾਲ ਪੁਰਖ ਦੀ ਦਇਆ ਰਹੇ, ਬਖਸ਼ਿਸ਼ ਰਹੇ, ਤੁਸੀਂ ਚੜ੍ਹਦੀ ਕਲਾ 'ਚ ਰਹੋ, ਇਹੀ ਮੇਰੀ ਅਰਦਾਸ ਹੈ। ਸੋ POSU-NAMA ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਔਰ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਔਰ ਜੇ ਕੋਈ ਗੁਲਸ਼ਨ ਕੋਮਲ ਜੀ ਤੁਸੀਂ ਇਸ ਐਪੀਸੋਡ ਦੇ ਨਾਲ ਜੁੜੇ ਹੋ ਤੇ ਜੇ ਕੋਈ ਹੋਰ ਜਾਣਕਾਰੀ ਦੇਣੀ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਜ਼ਰੂਰ ਸੰਪਰਕ ਕਰ ਸਕਦੇ ਹੋ। ਜੁੜੇ ਰਹੋ POSU-NAMA ਚੈਨਲ ਦੇ ਨਾਲ।